ਸੱਚੀ ਕਾਲ ਜੀ ਸਾਰਿਆਂ ਨੂੰ ਹੁਣੇ ਹੁਣੇ ਇਹ ਖਬਰ ਸਾਰੇ ਪਲੇਟਫਾਰਮਾਂ ਤੇ ਸਾਂਝੀ ਹੋ ਰਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸardar sukhdev singh ji tinsa sahab ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ ਜਿੱਥੇ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੇ ਸੁਪੁੱਤਰ ਨਾਲ ਸਾ ਪਰਮਿੰਦਰ ਸਿੰਘ ਜੀ tinsa sahab ਨਾਲ ਆਪਣੇ ਵੱਡੇ ਵੀਰ ਨਾਲ ਆਪਣੀਆਂ ਸਤਿਕਾਰਯੋਗ ਭੈਣਾਂ ਨਾਲ ਅਪਦੇ ਸਤਿਕਾਰਯੋਗ ਮਾਤਾ ਜੀ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਕਿ ਗੁਰੂ ਸਾਹਿਬ ਉਹਨਾਂ ਨੂੰ ਆਪਦੇ ਚਰਨਾ ਕਮਲਾਂ ਚ ਨਿਵਾਸ ਬਖਸ਼ਣ ਪਿੱਛੇ ਪਰਿਵਾਰ ਸਾਥ ਸਬੰਧੀ ਰਿਸ਼ਤੇਦਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਟੀਮ ਸਾਹਿਬ ਅਸੀਂ ਸਾਰੇ ਆਈ ਹੂ ਨੋ ਨੇਮ ਸਿንስ ਆ ਵਾਸ ਅ ਯੰਗ ਚਾਈਲਡ ਵेन ਯਾਦ ਹੈ ਅਸੀਂ ਸਕੂਲ ਕਾਲਜ ਡੇਸ ਤੋਂ ਪਰਮੇਂਦਰ ਜੀ ਤੇ ਮੈਂ ਕਾਫੀ ਸਮਾਂ ਇੱਕ ਦੂਜੇ ਨਾਲ ਬਤੀਤ ਕੀਤਾ ਔਰ ਉਹਨਾਂ ਦਿਨਾਂ ਤੋਂ ਤਿੰਸਾ ਸਾਹਿਬ ਨੂੰ ਅਸੀਂ ਵੱਖ-ਵੱਖ ਜ਼ਿੰਮੇਵਾਰੀਆਂ ਨਿਭਾਉਂਦੇ ਵੀ ਕਾਏ ਸੋ ਪੰਜਾਬ ਦਾ ਇੱਕ ਵੱਡਾ ਸਪੂਤ ਜਿਨੇ ਪੰਜਾਬ ਨੂੰ ਹਰ ਫੋਰਮ ਤੇ ਪੰਚਾਇਤੀ ਤੋਂ ਲੈ ਕੇ ਐਮ ਐਲ ਏ ਰਾਜ ਸਭਾ ਲੋਕ ਸਭਾ ਦੇਸ਼ ਦੀ ਵਜ਼ੀਰੀ ਸੂਬੇ ਦੀ ਵਜ਼ੀਰੀ ਬਹੁਤ ਵੱਡਾ ਚਿਹਰਾ ਸਨ ਔਰ ਉਹਨਾਂ ਨੇ ਪੰਜਾਬ ਨੂੰ ਬਹਿਕੂਬੀ ਕਈ ਥਾਵਾਂ ਤੇ ਰਿਪਰੈਜ਼ੈਂਟ ਕੀਤਾ ਸੋ ਮੇਰਾ ਇਹ ਮੰਨਣਾ ਹੈ ਕਿ ਉਹਨਾਂ ਦਾ ਅੱਜ ਇਸ ਸੰਸਾਰ ਨੂੰ ਹਲਵਿਦਾ ਕਹਿ ਜਾਣਾ ਇੱਕ ਬਹੁਤ ਵੱਡਾ ਘਾਟਾ ਜਿੱਥੇ ਪਰਿਵਾਰ ਨੂੰ ਪਿਆ ਉੱਥੇ ਸਾਨੂੰ ਸਾਰਿਆਂ ਨੂੰ ਪਿਆ ਪੰਜਾਬ ਨੂੰ ਪਿਆ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਪਰਿਵਾਰ ਤੇ ਆਪ ਦਾ ਮੇਰ ਭਰਿਆ ਹੱਥ ਰੱਖਣ ਪਿੱਛੇ ਸਾਥ ਸਬੰਧੀਆਂ ਨੂੰ ਰਿਸ਼ਤੇਦਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ